ਜੀ, ਅੱਜ ਮੇਰੇ ਕੋਲ ਸਵਾਲ ਪੁੱਛੋ। ਅੱਜ ਮੈਂ ਪੂਰੀ ਤਰ੍ਹਾਂ ਤਿਆਰੀ ਕੀਤੀ ਆ, ਪਰ ਮੈਂ ਅੱਜ ਦਸ ਹਜ਼ਾਰ ਰੁਪਏ ਦਾ ਸੂਟ ਲੈਣਾ ਜੋ। ਜਿਹੜਾ ਸਵਾਲ ਪੁੱਛੋਗੇ, ਮੈਂ ਜਵਾਬ ਦਊਂਗੀ ਪੂਰਾ। ਮੈਂ ਪੂਰੀ ਤਿਆਰੀ ਕੀਤੀ ਆ।
ਉਹ ਨਹੀਂ, ਤੈਨੂੰ ਨਹੀਂ ਜਵਾਬ ਆਉਣਾ।
ਉਹ ਤੁਸੀਂ ਪੁੱਛੋ ਤੇ ਸਹੀ, ਮੈਂ ਅੱਜ ਤਿਆਰੀ ਕੀਤੀ ਆ।
ਉਹ ਅੱਗੇ ਉਦੋਂ ਵੀ ਪੁੱਛਿਆ ਸੀ, ਉਦੋਂ ਆਇਆ ਜਵਾਬ?
ਉਹ ਨਹੀਂ, ਅੱਜ ਆਊਗਾ। ਮੈਨੂੰ ਦੱਸੋ ਤੁਸੀਂ, ਮੈਨੂੰ ਨੀ ਪਤਾ। ਅੱਜ ਮੈਂ ਦਸ ਹਜ਼ਾਰ ਦਾ ਸੂਟ ਜਿੱਤਣਾ ਹੀ ਜਿੱਤਣਾ।
ਤੇ ਜੇ ਨਾ ਜਵਾਬ ਆਇਆ ਤੇ ਮੈਂ ਦਸ ਹਜ਼ਾਰ ਰੁਪਇਆ ਲੈ ਲੈਣਾ ਈ।
ਚਲੋ ਠੀਕ ਹੈ, ਸ਼ਰਤ ਰਹੀ। ਚਲੋ।
ਚੱਲ ਪੁੱਛਦਾ ਸਵਾਲ ਫਿਰ।
ਪੁੱਛੋ।
ਰਾਮੂ ਦੀ ਮਾਂ ਦੇ ਤਿੰਨ ਨਿਆਣੇ ਆ।
ਹੂੰ।
ਇੱਕ ਦਾ ਨਾਮ ਆ ਟੱਲੀ, ਇੱਕ ਦਾ ਨਾਮ ਸਟੱਲੀ ਆ, ਤੇ ਤੀਸਰੇ ਦਾ ਕੀ ਨਾਮ ਹੋਊਗਾ? ਚੱਲ ਦੱਸ ਫਿਰ।
ਇੱਕ ਦਾ ਟੱਲੀ।
ਇੱਕ ਦਾ ਸਟੱਲੀ ਤੇ ਤੀਸਰੇ ਦਾ ਕੀ ਨਾਮ ਆ?
ਇੱਕ ਦਾ ਘੰਟੀ।
ਘੰਟੀ ਕਿੱਥੋਂ ਬਣ?
ਪਤਾ ਨੀ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸਵਾਲ ਪੁੱਛਦੇ।
ਮੈਂ ਤੈਨੂੰ ਪਹਿਲਾਂ ਕਿਹਾ ਨਹੀਂ ਹੈ ਕਿ ਤੈਨੂੰ ਜਵਾਬ ਨਹੀਂ ਆਉਣਾ?
ਚਲੋ ਤੁਸੀਂ ਦੇ ਕੇ ਵੇਖੋ ਹਾਂ ਜਵਾਬ ਤੇ ਕੀ ਆ।
ਲੈ ਤੇ ਫਿਰ ਤੂੰ ਹਾਰ ਗਈ।
ਹਾਰ ਗਈ, ਚਲੋ ਚਲੋ।
ਕੱਢ ਦਸ ਹਜ਼ਾਰ ਰੁਪਇਆ ਫਿਰ।
ਕੱਢ ਦਿੰਦੀ ਆ, ਪਹਿਲਾਂ ਦੱਸੋ ਤੇ ਸਹੀ, ਸਵਾਲ ਦਾ ਜਵਾਬ ਤੇ ਦਿਓ ਤੁਸੀਂ।
ਥੋੜਾ ਦਿਮਾਗ ਨਾਲ ਸੋਚਿਆ ਕਰ ਨਾ।
ਕੀ?
ਰਾਮੂ ਦੀ ਮਾਂ ਦੇ ਤਿੰਨ ਨਿਆਣੇ, ਤੀਸਰਾ ਰਾਮੂ ਨਾ ਆਇਆ।
ਹਾਏ, ਇਹ ਤਾਂ ਮੈਂ ਸੋਚਿਆ ਹੀ ਨਹੀਂ।
ਸੋਚੀ ਹੋਣਾ।